ਕੈਨੇਡਾ ਦੇ ਪੋਸਟ ਕਾਮਿਆਂ ਦੀ ਹੜਤਾਲ ਨੂੰ ਲੈ ਕੇ ਕੈਨੇਡਾ ਦੇ ਲੇਬਰ ਮੰਤਰੀ ਦਾ ਬਿਆਨ ਆਇਆ ਤੇ ਮੈਂ ਚਾਹੁੰਦੀ ਹਾਂ ਕਿ ਉਹ ਵੀ ਤੁਸੀਂ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਇਹ ਹੜਤਾਲ ਨੂੰ ਲਗਭਗ ਹੁਣ 3 ਵੀਕਾਂ ਹੋ ਗਈਆਂ ਤੇ ਬਹੁਤ ਹੀ ਜ਼ਿਆਦਾ ਜਨਜੀਵਨ ਪ੍ਰਭਾਵਿਤ ਹੋ ਗਿਆ ਸੀ। ਲਗਾਤਾਰ ਇਹ ਖਬਰਾਂ ਸਾਂਝੀਆਂ ਕਰਦੇ ਹਾਂ, ਲੇਕਿਨ ਇਹਦੇ ਉੱਪਰ ਅੱਜ ਫੈਡਰਲ ਲੇਬਰ ਮਿਨਿਸਟਰ ਦਾ ਬਿਆਨ ਆਇਆ, ਬੜਾ ਸਖਤ ਬਿਆਨ ਆਇਆ ਜੀ, ਸਟੀਵਨ ਮੈਕਲਿਨਨ।
ਜੀ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਯੂਨੀਅਨ ਹੈਗੀ ਆ ਜਾਂ ਜਿਹੜੀ ਮੈਨੇਜਮੈਂਟ ਹੈਗੀ ਆ ਉਹ ਰਿਸਪੈਕਟ ਕਰ ਰਹੀ ਆ ਕੈਨੇਡੀਅਨਸ ਦੀ ਭਾਵਨਾਵਾਂ ਦੀਆਂ, ਕਿਉਂਕਿ ਛੁੱਟੀਆਂ ਚੱਲ ਰਹੀਆਂ ਨੇ, ਹੁਣ ਲਗਭਗ ਕ੍ਰਿਸਮਸ ਨੇੜੇ ਆ ਗਈ ਆ। ਉਹਨਾਂ ਹਾਲਤਾਂ ਦੇ ਵਿੱਚ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਆ ਬਹੁਤ ਸਾਰੇ, ਅਸੀਂ ਪਹਿਲਾਂ ਵੀ ਰਿਪੋਰਟ ਕਰ ਚੁੱਕੇ ਹਾਂ ਕਿ 1.5 ਮਿਲੀਅਨ ਦੇ ਕਰੀਬ ਜਿਹੜੇ ਪੈਕੇਜ ਹੈਗੇ ਆ ਡਿਲੀਵਰ ਹੋਣੋਂ ਪਏ ਆ, ਬਹੁਤ ਸਾਰੀਆਂ ਆਨਲਾਈਨ ਸ਼ਾਪਿੰਗ ਦੀਆਂ ਡਿਲੀਵਰੀਆਂ ਜਿਹੜੀਆਂ ਉਹ ਪੈਂਡਿੰਗ ਪਈਆਂ ਨੇ, ਪਾਸਪੋਰਟ ਜ਼ਰੂਰੀ ਡਾਕੂਮੈਂਟ ਉਹ ਵੀ ਪੈਂਡਿੰਗ ਪਏ ਨੇ।
ਜੀ।
ਇਹਨਾਂ ਗੱਲਾਂ ਨੂੰ ਧਿਆਨ 'ਚ ਕਰਦਿਆਂ ਹੀ ਅੱਜ ਜਦੋਂ ਪੱਤਰਕਾਰਾਂ ਨੂੰ ਸਵਾਲ ਕੀਤਾ ਗਿਆ ਲੇਬਰ ਮਿਨਿਸਟਰ ਜਿਹੜੇ ਫੈਡਰਲ ਹੈਗੇ ਆ ਉਹਨਾਂ ਨੂੰ ਕਿ ਕੀ ਅੱਜ ਹੁਣ ਇਹ ਕੀ ਸਿਚੁਏਸ਼ਨ ਹੈਗੀ ਆ, ਤਾਂ ਉਹ ਬੜੇ ਫਰਸਟ੍ਰੇਟਡ ਨਜ਼ਰ ਆਏ।
ਜੀ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੋਵੇਂ ਧਿਰਾਂ ਜਿਹੜੀਆਂ ਮੈਨੂੰ ਨਹੀਂ ਲੱਗਦਾ ਕਿ ਕਾਫੀ ਦੂਰ ਹੈਗੀਆਂ ਸਮਝੌਤੇ ਤੋਂ, ਭਾਵ ਹੈ ਕਿ ਦੋਵਾਂ ਧਿਰਾਂ ਜਿਹੜਾ ਵਤੀਰਾ ਹੈਗਾ ਉਹ ਕਾਫੀ ਆਪਣੇ ਆਪ ਦੇ ਵਿੱਚ ਇਨਕੋਆਪਰੇਟਿਵ ਹੈਗਾ ਵਾ, ਕੋਆਪਰੇਟ ਨਹੀਂ ਕਰ ਰਹੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਦੋਂ ਅੱਜ ਕੈਨੇਡੀਅਨਸ ਨੂੰ ਲੋੜ ਹੈਗੀ ਆ ਇਹੋ ਜਿਹੇ ਮੌਕਿਆਂ ਦੇ ਉੱਪਰ, ਭਾਵ ਕ੍ਰਿਸਮਸ ਆ ਰਹੀ ਆ, ਤਾਂ ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਬਿਜ਼ਨਸਮੈਨ ਪਰੇਸ਼ਾਨ ਹੋ ਰਹੇ ਆ, ਆਮ ਬੰਦੇ ਦੀਆਂ ਚਿੱਠੀਆਂ ਨਹੀਂ ਮਿਲ ਰਹੀਆਂ, ਉਹ ਵੀ ਪਰੇਸ਼ਾਨ ਹੋ ਰਿਹਾ।
ਜੀ।
ਤਾਂ ਮੈਨੂੰ ਲੱਗਦਾ ਕਿ ਜਿਹੜੇ ਕੈਨੇਡੀਅਨ ਲੋਕਾਂ ਦੀ ਡਿਸਰਿਸਪੈਕਟ ਹੈਗੀ ਆ ਕਿ ਜਿਹੜੀ ਦੋਵੇਂ ਪਾਰਟੀਆਂ ਨੇੜੇ ਬੈਠ ਕੇ ਨੇੜੇ ਚ ਜਿਹੜਾ ਗੱਲਬਾਤ ਨਹੀਂ ਕਰ ਰਹੀਆਂ। ਉਹਨਾਂ ਨਾਲ ਇਹ ਵੀ ਆਸ ਪ੍ਰਗਟਾਈ ਹੈ ਕਿ ਇਹ ਹੋਣਾ ਚਾਹੀਦਾ ਹੈ ਕਿ ਦੋਵੇਂ ਪਾਰਟੀਆਂ ਮਿਲ ਬੈਠ ਕੇ ਆਪਸ ਵਿੱਚ ਗੱਲਬਾਤ ਮੁਕਾਉਣ। ਆਪਾਂ ਇਹ ਵੀ ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਕਿ ਜਿਹੜਾ ਮੀਡੀਏਟਰ ਗਵਰਨਮੈਂਟ ਨੇ ਪਾਇਆ ਸੀ ਉਹ ਵੀ ਆਪਣੇ ਆਪ ਦੇ ਵਿੱਚ ਇਸ ਗੱਲ ਤੋਂ ਇਹ ਕਹਿ ਕੇ ਕਿਨਾਰਾ ਕਰ ਗਏ ਸੀਗੇ ਕਿ ਦੋਵੇਂ ਧਿਰਾਂ ਆਪਸ ਵਿੱਚ ਸਹਿਮਤੀ ਨਹੀਂ ਕਰ ਰਹੀਆਂ, ਕਿਉਂਕਿ ਜਿਹੜੇ ਪੋਸਟ ਕਾਮੇ ਹੈਗੇ ਆ ਉਹਨਾਂ ਦੀਆਂ ਮੰਗਾਂ ਜਿਹੜੀਆਂ ਆਸ਼ਾਵਾਂ ਹੈਗੀਆਂ ਨੇ ਉਹ ਕਾਫੀ ਉੱਚੀਆਂ ਹੈਗੀਆਂ ਨੇ, ਜਿਹੜਾ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ ਗਿਆ ਆ। ਦੂਜੇ ਪਾਸੇ ਇਹਨਾਂ ਦੇ ਖਿਲਾਫ ਜਿਹੜਾ ਸੀਗਾ ਕੁਝ ਲੇ ਆਫ ਨੋਟਿਸ ਵੀ ਜਾਰੀ ਹੋਏ ਸੀ, ਜਿਹਦੇ ਖਿਲਾਫ ਇੰਡਸਟਰੀਅਲ ਜਿਹੜਾ ਲੇਬਰ ਬੋਰਡ ਹੈਗਾ ਉਹਦੇ ਕੋਲ ਬਕਾਇਦਾ ਸ਼ਿਕਾਇਤ ਜਿਹੜੀ ਕੀਤੀ ਗਈ ਸੀ। ਹੁਣ ਮੈਨੂੰ ਲੱਗਦਾ ਗਵਰਨਮੈਂਟ ਨੂੰ ਇੰਟਰਵੇਨ ਕਰਨਾ ਪਊਗਾ ਪਰਮਿੰਦਰ ਆਉਣ ਵਾਲੇ ਸਮੇਂ ਦੇ ਵਿੱਚ। ਜੇ ਇੰਟਰਵੇਨ ਨਹੀਂ ਕਰਦੀ ਤਾਂ ਉਹਨਾਂ ਹਾਲਤਾਂ ਜਿਹੜੀ ਪਰੇਸ਼ਾਨੀ ਹੈ ਲੋਕਾਂ ਦੀ ਉਹ ਬਹੁਤ ਜ਼ਿਆਦਾ ਵੱਧ ਜੂਗੀ।
ਜੀ।
ਹੁਣ ਤੱਕ ਜਿਹੜਾ ਮਿਲੀਅਨਸ ਡਾਲਰ ਦਾ ਜਿਹੜਾ ਘਾਟਾ ਆ ਬਿਜ਼ਨਸ ਵਿੱਚ ਉਹ ਵੀ ਪੈ ਚੁੱਕਾ, ਤੇ ਇਹ ਮਸਲਾ ਕਿੱਦਾਂ ਹੱਲ ਹੁੰਦਾ ਇਹ ਆਉਣ ਵਾਲੇ ਸਮੇਂ ਦੇਖਣ ਵਾਲੀ ਗੱਲ ਹੈ ਜੀ। ਜੀ।
ਜੀ ਗੁਰਮੁਖ ਜੀ।